ਹੋ ਪੀ ਹੈ ਮਾਮਲਾ ਜੀ ਦਾ। ਕਿ ਭਈ ਕੱਲ ਸ਼ਾਮ ਦੇ ਟਾਈਮ ਗਿੱਲ ਪਹਿਲੇ ਸਮਰਾਲੇ ਸਾਡੇ ਇੱਕ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ ਜੀ ਦੇ ਵਿੱਚ ਲੜਕੀਆਂ ਵੀ ਆਈਆਂ ਸਨ। ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵੱਲ ਗਲਾਸ ਵੀ ਚੁਟਿਆਗਾ ਕੋਈ ਸ਼ਾਹੀ ਬੰਦੇ ਸੀ ਜਿਨ੍ਹਾਂ ਦੇ ਜਰੂਰ ਸਿੰਘ ਤੇ ਉਹਦੇ ਦੋ ਦੋ ਨਾਮ ਨੂੰ ਸਾਥ ਵਿੱਚ ਸੀ। ਜਿਵੇਂ ਸਾਡੇ ਕੋਲ ਦੀ ਵੀਡੀਓ ਆਈ ਆ ਨੈਟ ਆਈ ਆ ਇਹਦੀ ਅਸੀਂ ਤਹਿਕੀਕਤ ਕਰਕੇ ਮਾਜੂਬ ਸੱਸੀ ਸਾਡੇ ਧਿਆਨ ਚ ਲੈਂਦਾ। ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁੰਜਮ ਸੀ ਤੇ ਉਹਦੇ ਦੋ ਦੋ ਸਾਥੀ ਦੀ ਟੀਮ ਦੇ ਖਿਲਾਫ 294 506 ਤੇ 509 ਆਈਪੀਸੀ ਦੇ ਤਹਿਤ ਸਮਰਾਲਾ ਥਾਣਾ ਅੰਮ੍ਰਿਤਸਰ ਦਰਜ ਕੀਤਾ ਹੈ ਤੇ ਇਹਨਾਂ ਨੂੰ ਜਲਦੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿੱਥੇ ਦੇ ਰਹਿਣ ਵਾਲਾ ਜੀ ਉਹ ਮਲਾਕਤ ਵਗੈਰਾ ਵੀ ਆਪੋ ਚ ਕੀ ਅਜੇ ਕਨ ਫਰਮ ਦਾ ਵਾਰ ਚੂਗਾ ਗੁੱਲੀ ਤਪੀਸ਼ ਤੋਂ ਲੱਗਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚੇ ਮਲਾਜਮਾ ਅਨਾਨਮਾ ਪਿੰਡ ਦਾ ਪਿੱਛੋਂ ਲੈਣ ਵਾਲੇ ਇਹਨਾਂ ਦੇ ਫਰਟਾ ਦਾ ਲਿਖਿਤ ਹੈ ਕਿ ਕੀ ਕੀ ਨਾਮ ਨੇ ਤੇ ਕਿਹੜੀ ਤਰ੍ਹਾਂਾਂ ਦਾ ਪਸਤਾ ਦਾ ਕੀ ਜਿਹੜਾ ਕੇਸ ਰਿਸ਼ਟ ਕੀਤਾ ਜਗਰੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਦਰਾਣੇ ਤਦੀ ਜਿਹੜਾ ਵੀਡੀਓ ਹੀ ਕਬਜ਼ੇ ਜਿਹੜਾ ਕਰ ਉਹਨਾਂ ਦਾ ਵੀ ਪਤਾ ਲਾ ਲਾਂਗੇ ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 ਹੀ ਬੀਟੀ ਦੇ ਅਸਪਰਮਾ ਦੇ ਜਿਹੜਾ ਦਰਜ ਕੀਤਾ